ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵੇਰ ਸਵੇਰ ਗੁੱਡ ਮਾਰਨਿੰਗ। ਦੇਖੋ ਮਾਹੌਲ, ਤੇ ਆਪਾਂ ਚੱਲੇ ਹਾਂ ਵਿਨੀਪੈਗ। ਰਸਤੇ ਦੇ ਵਿੱਚ ਰੁਕੇ ਹਾਂ ਇੱਕ ਹੋਟਲ ਦੇ ਵਿੱਚ ਆਊਟ ਕਰਨ, ਚੈੱਕ ਆਊਟ ਕਰਨ। ਰਾਤ ਰਹੇ ਸੀਗੇ ਉਰੇ ਹੋਟਲ 'ਚ। ਚਲੋ ਚੱਲਦੇ ਹਾਂ ਜੀ। ਦੋਸਤੋ, ਰਾਤ ਦਾ ਨਜ਼ਾਰਾ, ਆਪਾਂ ਚੱਲੇ ਹਾਂ ਸਡਬਰੀ ਤੋਂ ਅੱਗੇ। ਹੈਂ, ਰਾਤ ਦਾ ਵੱਖਰਾ ਹੀ ਨਜ਼ਾਰਾ ਹੈ ਡਰਾਈਵ ਕਰਨ ਦਾ। ਤੇ ਤੇਲ ਦਾ ਰੇਟ ਅੱਜ ਹੈਗਾ ਆ ਦੇਖੋ, ਇੱਕ ਡਾਲਰ ਅਠਤਾਲੀ ਸੈਂਟ। ਓਕੇ ਜੀ, ਚੱਲਦੇ ਆ ਫਿਰ ਆਪਾਂ ਸੂਸਾ ਮੈਰੀ ਤੋਂ ਥੰਡਰ ਬੇ। ਬਹੁਤ ਸੋਹਣੇ ਰੋਡ ਨੇ, ਬਹੁਤ ਸੋਹਣੇ ਰੋਡ, ਵਧੀਆ ਰੋਡ ਨੇ, ਸਾਫ਼ ਸਾਫ਼ ਰੋਡ ਨੇ। ਸਾਈਡਾਂ ਤੇ ਕਿੰਨੇ ਸੋਹਣੇ ਦਰਖਤ ਲੱਗ ਰਹੇ ਨੇ। ਆਪਾਂ ਜਾ ਰਹੇ ਹਾਂ ਰੋਡ ਤੇ, ਤੇ ਰਸਤੇ ਦੇਖੋ ਕੰਬਾਈਨ ਚੱਲ ਰਹੀ ਹੈ, ਕਣਕ ਵੱਢ ਰਹੀ ਹੈ। ਓ ਮਾਈ ਗॉड, ਕੀ ਬਾਤ ਹੈ! ਦੇਖੋ ਕਿੰਨਾ ਸੋਹਣਾ ਦ੍ਰਿਸ਼ ਹੈ। ਸਾਈਡਾਂ ਦੇ ਉੱਪਰ ਸੋਹਣੇ ਸੋਹਣੇ ਪੇੜ ਪੌਦੇ, ਦਰਖਤ, ਤੇ ਸਾਹਮਣੇ, ਬਿਲਕੁਲ ਸਾਹਮਣੇ ਦੇਖੋ, ਪਤਾ ਹੀ ਨਹੀਂ ਲੱਗਦਾ ਵੀ ਰੋਡ ਹੈ ਇਹ ਜਿਹੜਾ ਨਦੀ ਜਾ ਉਤਰਦਾ। ਉਹ ਸਾਹਮਣੇ ਨਾ ਬਿਲਕੁਲ ਨਦੀ ਹੈ। ਦੇਖੋ ਹੁਣ ਤਾਂ ਨੀਵੇਂ ਹੋ ਗਏ ਆਪਾਂ, ਪੇੜ ਆ ਗਏ ਅੱਗੇ। ਬਹੁਤ ਸੋਹਣਾ ਰਸਤਾ ਵਿਨੀਪੈਗ ਨੂੰ ਜਾਂਦੇ ਹੋਏ। ਦਿਲ ਕਰਦਾ ਵੀ ਇੱਥੋਂ ਦੀ ਵੀਡੀਓ ਨੂੰ ਕੈਪਚਰ ਕਰੀ ਜਾਈਏ, ਦੇਖੀ ਜਾਈਏ, ਦੇਖੀ ਜਾਈਏ। ਇੰਨਾ ਸੋਹਣਾ ਸ਼ਾਂਤਮਈ ਤੇ ਬਹੁਤ ਹੀ ਦਿਲ ਲੱਗ ਰਿਹਾ, ਜੀ ਲੱਗ ਰਿਹਾ ਹੈ। ਲਵੋਂ ਦੀ ਟਰੱਕ ਲੰਘ ਰਹੇ ਨੇ, ਠੀਕ ਹੈ, ਜਿਹੜੇ ਇੱਧਰ ਵਿਨੀਪੈਗ ਥੰਡਰ ਬੇ ਤੋਂ ਆਪਣਾ ਸਮਾਨ ਲੈ ਕੇ ਆਉਂਦੇ ਨੇ। ਵਾਰ-ਵਾਰ ਇਦਾਂ ਨਜ਼ਾਰੇ ਮਿਲਦੇ ਜੀ ਦੇਖਣ ਨੂੰ। ਦੇਖੋ ਰੋਡ ਬਿਲਕੁਲ ਡਾਊਨ ਡਾਊਨ ਹੋ ਜਾਂਦਾ ਹੈ। ਜਿਹੜੀ ਉਹ ਝੀਲ ਹੈ, ਇਦਾਂ ਲੱਗਦੀ ਜਿਵੇਂ ਉੱਪਰ ਹੁੰਦੀ ਹੈ। ਝੂਲ ਰਿਹਾ ਜੀ ਝੰਡਾ ਕੈਨੇਡਾ ਦਾ ਐਸੋ ਦੇ ਪੰਪ ਤੇ। ਫਰੈਸ਼ਕੋ, ਮੈਕਡੋਨਲਡ, ਟੀਡੀ ਬੈਂਕ। ਨਾਈਟ ਟਾਈਮ ਦਾ ਦ੍ਰਿਸ਼ ਬਹੁਤ ਵਧੀਆ। ਆਪਾਂ ਹੈਗੇ ਇਸ ਟਾਈਮ ਵਿਨੀਪੈਗ ਡਾਊਨਟਾਊਨ, ਤੇ ਬਰੈਂਪਟਨ ਟੋਰਾਂਟੋ ਦੇ ਮੁਕਾਬਲੇ ਬਹੁਤ ਘੱਟ ਟ੍ਰੈਫਿਕ ਤੇ ਖੁੱਲ੍ਹੀਆਂ ਖੁੱਲ੍ਹੀਆਂ ਸੜਕਾਂ, ਬਹੁਤ ਵਧੀਆ ਲੱਗ ਰਿਹਾ ਸ਼ਾਂਤਮਈ ਢੰਗ ਦੇ ਨਾਲ। ਤੇ ਆਪਾਂ ਵਿਨੀਪੈਗ ਨੂੰ ਦੇਖ ਰਹੇ ਹਾਂ, ਇੰਜੋਏ ਕਰ ਰਹੇ ਹਾਂ। ਬਹੁਤ ਵਧੀਆ ਲੱਗ ਰਿਹਾ ਉਰੇ ਘੁੰਮ ਕੇ। ਸ਼ਹਿਰ ਬਹੁਤ ਵਧੀਆ ਹੈ, ਸੁੰਦਰ ਹੈ, ਸਾਫ ਸੁਥਰਾ ਸ਼ਹਿਰ ਹੈ।
ਉੱਚੀਆਂ ਬਿਲਡਿੰਗਾਂ, ਬਹੁਤ ਸੋਹਣਾ ਲੱਗ ਰਿਹਾ। ਦੇਖੋ ਪੁਰਾਣੀਆਂ ਬਿਲਡਿੰਗਾਂ, ਨਵੀਆਂ ਬਿਲਡਿੰਗਾਂ, ਤੇ ਕੁਛ ਤਾਂ ਬਿਲਡਿੰਗਾਂ ਬਹੁਤ ਸਾਲ, ਸੌ ਸਾਲ ਪੁਰਾਣੀਆਂ ਨੇ। ਟ੍ਰੈਫਿਕ ਬਹੁਤ ਹੀ ਠੀਕ ਹੈ, ਬਹੁਤ ਘੱਟ ਟ੍ਰੈਫਿਕ ਅਤੇ ਆਰਾਮ ਦੇ ਨਾਲ ਬੰਦਾ ਗੱਡੀ ਚਲਾ ਸਕਦਾ ਅਤੇ
ਕੋਈ ਨਾ ਆਵਾਜ਼ ਚੱਲੀ ਜਾਊ।
ਆਰਾਮ ਦੇ ਨਾਲ ਆਪਣੀ ਮੰਜ਼ਿਲ 'ਤੇ ਪਹੁੰਚ ਸਕਦਾ, ਕਿਉਂ ਜ਼ਿਆਦਾ ਟ੍ਰੈਫਿਕ ਨਹੀਂ ਹੈ। ਹਾਂਜੀ, ਦੇਖੋ ਟਰੱਕ ਲੰਘ ਰਿਹਾ, ਡਬਲ ਡੈਕਰ ਟਰੱਕ ਦੋ ਟਰਾਲਿਆਂ ਵਾਲਾ
ਹਾਂਜੀ, ਆਪਾਂ ਹੈਗੇ ਆ ਮੌਂਕੀ ਵਿਨੀਪੈਗ ਦੀਆਂ ਸੜਕਾਂ ਤੇ।
ਤੇ
ਪੁਲਿਸ ਕਰ ਰਹੀ ਹੈ ਕ੍ਰੋਸਿੰਗ।
ਤੋਂ ਬਾਅਦ ਆਪਾਂ ਗੱਡੀ ਕਰਦੇ ਹਾਂ।
ਬਹੁਤ ਵਧੀਆ ਸ਼ਹਿਰ ਹੈ ਵਿਨੀਪੈਗ।
ਟਰੈਕਟਰ ਚੱਲ ਪਏ।
ਵਿਨੀਪੈਗ ਪੜ੍ਹਦੀ ਆਪਣੀ ਬੇਟੀ ਜਸਪ੍ਰੀਤ ਕੌਰ।
ਹੁਣ ਸਾਹਮਣੇ ਕ੍ਰੋਸਿੰਗ ਆ ਗਈ ਥੱਲੋਂ ਦੀ ਗੱਡੀਆਂ ਦੀ ਅਤੇ ਉੱਪਰਲੀ ਬੰਦਿਆਂ ਦੀ ਕ੍ਰੋਸਿੰਗ ਹੈ।
ਘਰ ਬੜਾ ਹੋਇਆ ਸੀ ਉੱਥੇ।
ਆ ਡੈਡੀ ਕੈਨੇਡਾ ਲਾਈਫ ਸੈਂਟਰ ਹੈ, ਕਈ ਵਾਰ ਕੋਈ ਗੇਮ ਦੇਖਣੀ ਹੁੰਦੀ ਹੈ ਨਾ
ਅਤੇ ਨਾਲ ਹੀ ਇੱਥੇ ਵਿਨੀਪੈਗ
ਹੂੰ ਹੂੰ
ਤਾਂ ਫਿਰ ਇੱਥੇ ਆਉਂਦੀ।
ਅੱਛਾ,
ਯੂਨੀਵਰਸਿਟੀ ਵੀ ਹੈਗੀ ਹੈ। ਬਹੁਤ ਸਾਰੇ ਲੋਕ, ਜਿੱਦਾਂ ਆਪਾਂ ਕਹਿ ਦਈਏ ਵੀ ਹੋਮਲੈਸ ਜਾਂ ਨਸ਼ੇੜੀ, ਇਹ ਸਾਈਡਾਂ 'ਤੇ ਇੱਥੇ ਵੀ ਪਏ ਹੁੰਦੇ ਨੇ।
ਆਪਾਂ ਡਾਊਨਟਾਊਨ ਏਰੀਆ 'ਚ ਘੁੰਮ ਰਹੇ ਹਾਂ ਵਿਨੀਪੈਗ। ਵਿਨੀਪੈਗ ਦੇ ਰੋਡ, ਸੜਕਾਂ,
ਕਿਸੇ ਵੀ ਦੇਸ਼ 'ਚ ਚਲੇ ਜਾਓ, ਬੇਕਾਰ ਲੋਕ ਜਿਹੜੇ ਕੰਮ ਨਹੀਂ ਕਰਦੇ, ਸਿਰਫ ਮੰਗਣ ਤੱਕ ਧਿਆਨ ਹੈ ਉਹਨਾਂ ਦਾ, ਉਹ ਹਰ ਸ਼ਹਿਰ ਦੇ ਵਿੱਚ ਦੇਖੋ, ਕੈਨੇਡਾ, ਅਮਰੀਕਾ ਵਰਗੇ ਦੇਸ਼ਾਂ ਦੇ ਵਿੱਚ ਵੀ ਇਹ ਲੋਕ ਮਿਲ ਜਾਂਦੇ ਨੇ।
ਬਿਲਡਿੰਗਾਂ, ਹਕੀਮ ਆਪਟੀਕਲ ਹਰ ਜਗ੍ਹਾ ਹੈ। ਬਰੈਂਪਟਨ, ਮਿਸੀਸਾਗਾ,
ਨਹੀਂ ਆਪਾਂ ਕਹਿੰਦੇ ਹਾਂ ਵੀ ਚਲੋ ਆਪਣੇ ਦੇਸ਼ ਵੱਖਰੀ ਗੱਲ ਹੈ, ਪਰ ਇੱਥੇ ਵੀ ਮਿਲਦੇ ਨੇ ਇੱਦਾਂ ਦੇ ਲੋਕ ਜਿਹੜੇ ਮੰਗਦੇ ਨੇ ਅਤੇ ਆਪਣਾ ਗੁਜ਼ਾਰਾ ਕਰਦੇ ਨੇ।
ਵਿਨੀਪੈਗ। ਹੁਣ ਜਿਹੜਾ ਮੌਸਮ ਹੈ ਉਹ ਚੇਂਜ ਹੋ ਰਿਹਾ ਹੈ। ਬਰੈਂਪਟਨ ਸਾਈਡ ਹਜੇ ਜ਼ਿਆਦਾ ਠੰਡ ਨਹੀਂ ਹੋਈ।
ਦੇਖੋ ਕਿੰਨਾ ਵਧੀਆ ਟ੍ਰੈਫਿਕ ਰੂਲ ਹੈ, ਆਰਾਮ ਨਾਲ ਲੋ ਲੋਕ ਰੁਕਦੇ ਨੇ ਅਤੇ ਜਾਣ ਦਿੰਦੇ ਨੇ ਪਹਿਲਾਂ।
ਮੰਗਦੇ ਰਹਿਣੇ ਰੁਕ ਜਾ।
ਹਾਂ
ਵੀ ਇੱਕ ਥਾਂ ਮੈਨੂੰ ਆਉਣਾ ਪੈਂਦਾ, ਥਾਂ ਥਾਂ ਆਉਣਾ ਪੈਂਦਾ।
ਅਤੇ ਆਪਣੇ ਤਾਂ ਕੋਈ ਵੀ ਗੱਡੀ ਦੇ ਮੂਹਰੇ ਗੱਡੀ ਫਸਾ ਦਿੰਦਾ ਅਤੇ ਮਸਾਂ ਹੀ ਬੰਦਾ ਲੰਘਦਾ। ਬਹੁਤ ਜ਼ਿਆਦਾ ਟਰੈਫਿਕ ਹੈ ਇੰਡੀਆ 'ਚ।
ਆ ਡੈਡੀ ਫਰੰਟ ਹੈ,
ਹਾਂ
ਪਰ ਦੇਖ ਸਕਦੇ ਹਾਂ ਉੱਪਰ ਉਰੇ ਕੋਈ ਕੋਈ ਗੱਡੀ ਅਤੇ
ਇੱਕ ਇਧਰਲੀ ਸਾਈਡ ਆ ਪਿੱਛੇ
ਅੱਛਾ,
ਰੋਡ
ਤੇ ਇੱਧਰ
ਦਾ
ਠੀਕ ਨੇ,
ਆ ਉਹ ਪਿਆ।
ਯੂਨੀਵਰਸਿਟੀ ਆਫ ਵਿਨੀਪੈਗ। ਆਪਾਂ ਵਿਨੀਪੈਗ ਯੂਨੀਵਰਸਿਟੀ ਦੇ ਵਿੱਚ ਆਇਆਂਗੇ, ਬੇਟੀ ਪੜ੍ਹਦੀ ਆ ਉਰੇ।
ਆਰਾਮ ਦੇ ਨਾਲ ਆਪਾਂ ਗੱਡੀ ਚਲਾ ਕੇ ਇੱਥੇ ਪਹੁੰਚ ਸਕਦੇ ਹਾਂ। ਬਾਕੀ ਉਰੇ ਦੀਆਂ ਬਿਲਡਿੰਗਾਂ, ਉਰੇ ਦਾ ਮੌਸਮ, ਵੈਦਰ ਬਹੁਤ ਹੀ ਸੋਹਣਾ ਹੈ। ਅਸਮਾਨ ਵੱਲ ਨੂੰ ਦੇਖਦੇ ਹਾਂ ਤਾਂ ਨੀਲਾ ਨੀਲਾ ਅਸਮਾਨ ਦਿਖਦਾ।
ਇੱਥੋਂ ਜਾ ਕੇ ਉੱਪਰ ਕਲਾਸਾਂ ਹੋਣਗੀਆਂ ਹੈਂ।
ਹਾਂਜੀ।
ਅੱਛਾ, ਤਾਂ ਹੀ ਰੀਡਿੰਗ ਵੀ ਕਰ ਉਹ ਦਿਖਾ ਲਿਆਉਣੀ ਆ ਮੈਂ।
ਕਿਹੜਾ ਸੈਂਟਰ ਹੈ ਉਹ? ਕਿਹੜਾ ਲੈਜ
ਲੈਜਿਸਲੇਟਿਵ ਬਿਲਡਿੰਗ ਆ ਡੈਡੀ।
ਇਹਦੇ ਅੰਦਰ ਕਰਨਾ ਵੀ ਕੀ ਆਪਾਂ ਨੇ ਕਿਹੜਾ ਅਸਲ ਇੱਥੇ ਉਹਨੂੰ ਜਾਵਾਂਗੇ ਇਹ ਆਪਣੇ ਨਾਲ।
Polo park Winnipeg.
ਆ ਪੱਤੇ ਦੇਖ ਮੰਮੀ, ਲਾਲ ਲਾਲ ਨੇ।
ਹਾਂ ਹਾਂ।
Yeah, we are shopping for gifts, yes. Yeah.
ਹੁਣ ਥੋੜੀ ਦੂਏ ਲੋਟ ਬਣਾ ਦੇ।
ਜਬ ਜਗ ਹੋਈ। ਏ ਸਭਨੋ ਮੇਰਿਓ ਸੱਚ ਸੁਣਨੇ ਨੋ ਪਠਾਏ, ਸੱਚ ਸੁਣਨੇ ਨੋ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ।
ਆਪਾਂ ਹੈਗੇ ਆ ਇਸ ਟਾਈਮ ਵਿਨੀਪੈਗ। ਆ ਵਿਨੀਪੈਗ ਦੇ ਖੇਤ ਨੇ, ਦੇਖੋ ਦੂਰ ਤੱਕ ਖਾਲੀ ਖਾਲੀ ਪਿਆ। ਆਪਾਂ ਇਸ ਟਾਈਮ ਹੈਗੇ ਆ ਦਾ ਲੀਫ ਪਾਰਕ ਵਿਨੀਪੈਗ।
ਬਾਰਿਸ਼ ਵਾਂਗੂ ਹੈ।
They have lots of these um like people from.
ਹਾਂਜੀ, ਇਹ ਸਾਹਮਣੇ ਜਿਹੜਾ ਦੇਖ ਰਿਹਾ ਇਹ ਕੌਫੀ ਦਾ ਦਰਖਤ ਹੈ, ਇੱਥੇ ਕੌਫੀ ਲੱਗਦੀ ਹੈ। ਅਤੇ ਜਿੱਦਾਂ ਆਪਣੇ ਆਹ ਦੇਖੋ ਸਾਹਮਣੇ ਆ ਗਿਆ ਆਪਣਾ ਪਿੱਪਲ, ਪਿੱਪਲ ਦਾ ਪੇੜ ਵੀ ਹੈਗਾ ਉਰੇ। ਇਹ ਹੈਗਾ ਅੰਦਰਲੇ ਪਾਸੇ, ਇਹ ਸਾਰਾ ਜਿਹੜਾ ਏਰੀਆ ਦਾ ਲੀਫ ਪਾਰਕ, ਇਹ ਉੱਪਰੋਂ ਸਾਰਾ ਕਵਰ ਹੈ, ਨਾ ਇੱਥੇ ਬਰਫ਼ ਪੈਂਦੀ ਹੈ ਨਾ ਇੱਥੇ ਬਾਰਿਸ਼ ਹੁੰਦੀ ਹੈ, ਅਤੇ ਅੰਦਰ ਅੰਦਰ ਹੈ ਇਹ। ਅੰਦਰਲੇ ਪਾਸੇ ਇਹਦੇ ਹੈਗੇ ਨੇ ਜਿਵੇਂ ਕੇਲੇ, ਹੋਰ ਅਲੱਗ ਅਲੱਗ ਤਰ੍ਹਾਂ ਦੇ ਪੌ ਪੇੜ ਪੌਦੇ ਨੇ, ਠੀਕ ਹੈ, ਅਤੇ ਫਲਦਾਰ ਬੂਟੇ, ਕੇਲੇ, ਹੋਰ ਕਾਫੀ ਕੁਛ ਹੈਗਾ ਹੈ।
ਆਹ ਦੇਖੋ ਜੀ, ਇਹ ਹੈਗੀ ਹੈ ਕਾਫੀ, ਅਰੇਬੀਅਨ ਕਾਫੀ ਹੈ। ਆਹ ਦੇਖੋ ਲੱਗੀ ਹੋਈ ਹੈ ਕਾਫੀ, ਠੀਕ ਹੈ, ਭਰਿਆ ਪਿਆ ਜਿਹੜਾ ਪੇੜ ਹੈ ਪੂਰਾ ਪੂਰਾ, ਠੀਕ ਹੈ।
ਠੀਕ ਹੈ ਜੀ, ਆਹ ਦੇਖੋ ਇਹ ਹੈਗੇ ਨੇ ਕੌਫੀ, ਕੌਫੀ ਲੱਗੀ ਹੋਈ ਹੈ, ਦੇਖ ਸਕਦੇ ਆਪਾਂ ਭਰਿਆ ਪਿਆ ਬੂਟਾ ਕੌਫੀ ਦੇ, ਉਹ ਆਪਣਾ।
ਤਾਂ ਜਦੋਂ ਇਹਨੇ ਰੈੱਡ ਹੋ ਜਾਣਾ, ਇਹਨੂੰ ਉਤਾਰ ਲੈਣਾ, ਫਿਰ ਇਹਨੂੰ ਗ੍ਰਾਈਂਡ ਕਰਕੇ ਤੇ ਕਾਫੀ ਤਿਆਰ।
ਜੀ।
See a tropical variation.
ਆਹ ਦੇਖੋ ਸਾਹਮਣੇ ਕੇਲੇ, ਲਾਲ ਲਾਲ ਕੇਲਿਆਂ ਦੇ ਉਹ ਲੱਗੇ ਹੋਏ ਨੇ ਸ਼ੁਰੂਆਤੀ ਫੁੱਲ ਜੇ।
ਇਹ ਕੇਲੇ ਲੱਗ ਰਹੇ ਨੇ, ਦੇਖੋ ਕੇਲੇ ਸ਼ੁਰੂਆਤੀ। ਹੂੰ ਇਹ ਇਦਾਂ ਦਾ ਪੇੜ ਹੈ ਕੇਲਿਆਂ ਦਾ।
ਤੇ ਬਾਂਸ ਵੀ ਹੈਗਾ ਇੱਥੇ, ਆਹ ਦੇਖੋ ਬਾਂਸ ਵੀ ਹੈਗਾ ਇੱਥੇ, ਸਾਰਾ ਕੁਝ ਹੈ। ਤੇ ਅੰਦਰਲੇ ਪਾਸੇ ਆਪਾਂ ਦੇਖ ਸਕਦੇ ਹਾਂ,
ਖੈਰ ਬਹੁਤ ਸੋਹਣਾ ਹੈ।
ਬਹੁਤ ਖੂਬਸੂਰਤ ਪਾਰਕ ਬਣਾਇਆ ਹੋਇਆ।
ਉੱਥੇ ਬੈਠੋ, ਫੋਟੋ।
ਤੇ
ਮੰਮੀ ਡੈਡੀ ਤੁਸੀਂ ਦੋਨੇ ਬੈਠੋ।
ਬੈਠਣ ਨੂੰ ਹੈ, ਸਾਈਡਾਂ ਤੇ ਬੈਠੋ, ਫੋਟੋ ਖਿਚਾਓ, ਠੀਕ ਹੈ, ਇੰਜੋਏ ਕਰੋ।
ਮੰਮੀ ਡੈਡੀ ਤਾਂ ਖਿੱਚਦੇ ਹੀ ਰਹਿਣਗੇ ਪੁੱਤ, ਤੁਹਾਡੀ ਖਿੱਚ ਦੇਣਾ।
ਇਹ ਸਾਰਾ ਕਵਰ ਹੈ ਏਰੀਆ, ਜਿਵੇਂ ਆਪਣੇ ਪੋਲੀ ਹਾਊਸ ਨਹੀਂ ਹੁੰਦੇ ਐਦਾਂ ਅੰਦਰਲੇ ਪਾਸੇ ਨਾ ਤੇ ਗਰਮੀ ਦਾ ਪਤਾ ਲੱਗਦਾ ਨਾ ਤੇ ਸਰਦੀ ਦਾ, ਇੱਦਾਂ ਹੀ ਆ।
ਬਾਂਸ ਦੇ ਬਾਂਸ ਦੇ ਪੇੜ ਵੀ ਹੈਗੇ ਨੇ ਇੱਥੇ ਵਿਨੀਪੈਗ ਦੇ ਵਿੱਚ।
ਦੇਖੋ ਪੇੜ ਇਹਦੇ ਆਪਣੇ ਬਾਂਸ ਦੇ ਬੂਟੇ,
ਇਹ ਇੱਕ ਪਾਰਕ ਹੈ, ਪਾਰਕ ਦੇ ਵਿੱਚ ਆਪਾਂ ਇਹਨੂੰ ਕਵਰ ਕੀਤਾ ਗਿਆ ਉੱਪਰੋਂ, ਜਿੱਥੇ ਬਰਫ਼ ਨਹੀਂ ਪੈਂਦੀ।
ਦੇਖੋ ਬਾਂਸ ਹੈ ਅੰਦਰ,
ਉਹ ਦੇਖੋ ਉੱਪਰੋਂ ਕਵਰ ਕੀਤਾ ਗਿਆ, ਬਰਫ਼ ਨਹੀਂ ਪੈਂਦੀ, ਬਾਰਿਸ਼ ਨਹੀਂ ਪੈਂਦੀ, ਠੀਕ ਹੈ, ਤੇ
ਉਹ ਉੱਪਰ ਦੇਖ ਸਕਦੇ ਆ, ਪੂਰਾ ਕਵਰ ਕੀਤਾ ਹੋਇਆ ਪੋਲੀ ਹਾਊਸ ਵਾਂਗੂ।
ਤੇ ਉੱਤੇ ਉਹ
ਠੰਡ ਨਹੀਂ ਜ਼ਿਆਦਾ ਹੁੰਦੀ ਹੈ। ਇਸ ਇਸੇ ਕਰਕੇ ਇੱਥੇ ਜਿਹੜੇ ਇਹ ਪੇੜ ਨੇ ਉੱਗੇ ਹੋਏ ਨੇ।
Over there, cocoa.
ਹੂੰ ਹੂੰ ਗਿੱਲਾ ਓਏ। ਆਹ ਦੇਖੋ ਚਾਕਲੇਟ ਦੇ ਚਾਕਲੇਟ ਲੱਗੀ ਹੋਈ ਆ ਪੇੜ ਤੇ,
Have a long time
ਤੇ ਉਹ ਹਰਾ ਹੈ, ਉੱਪਰੋਂ ਹਰਾ ਹੈ ਸਾਰਾ। ਜਿਹੜੀ ਇਹਦੀ ਆਪਣਾ ਉਹ ਹੈਗੀ ਹੈਗਾ ਇਹ ਬਾਂਸ, ਤੇ ਉਹ ਲਾਲ ਨੇ ਪੱਤੇ, ਥੱਲੋਂ ਜੜ ਚੋਂ ਲਾਲ, ਉੱਪਰੋਂ ਹਰੇ। ਆ ਗਏ ਆਪਣੇ ਕੇਲਿਆਂ ਦੇ। ਹੂੰ ਆ ਮੱਛੀਆਂ ਫਿਰਦੀਆਂ ਸ਼ੂ, ਆ ਦੇ ਫਿਰਦੀਆਂ ਮੱਛੀਆਂ ਲਾਲ ਪੀਲੀਆਂ। ਦੇਖੋ ਕਿੱਡੇ ਕਿੱਡੇ ਪੌਦੇ ਨੇ ਆਪਣੇ ਕੇਲਿਆਂ ਦੇ, ਬਨਾਨਾ ਅਲੱਗ-ਅਲੱਗ ਤਰ੍ਹਾਂ ਦੇ ਨੇ। ਇਹ ਪੇੜ ਹੈਗਾ ਪਾਈਨ, ਲਿਖਿਆ ਹੋਇਆ ਪਾਈਨ, ਅਲੱਗ-ਅਲੱਗ ਤਰ੍ਹਾਂ ਦੇ ਨੇ। ਬਾਰਿਸ਼ ਹੋ ਰਹੀ ਹੈ, ਉੱਪਰੋਂ ਪਾਣੀ ਹੈ, ਉੱਪਰ ਜਾਂਦਾ, ਉੱਪਰੋਂ ਪਾਣੀ ਆ ਰਿਹਾ ਥੱਲੇ ਨੂੰ, ਇੰਜ ਲੱਗਦਾ ਜਿਵੇਂ ਬਾਰਿਸ਼ ਹੋ ਰਹੀ ਹੁੰਦੀ ਹੈ। ਤੇ ਚੋਂ ਨਿਕਲੇ ਦੇਖੋ ਇੱਥੇ ਖਤਮ ਹੋ ਜਾਂਦਾ, ਤੇ ਹੁਣ ਆਪਾਂ ਅਗਲੇ ਚ ਆ ਗਏ। ਇਹ ਇਦਾਂ ਦਾ ਆ ਲਿਖਿਆ ਹੋਇਆ ਦੇਖੋ, welcome ਵੇਸ।
ਇਹ ਪਲਾਂਟ ਹੈਗਾ ਬੈਬਰ ਅਗੇਵ, ਕਹਿੰਦੇ ਦਾਰੂ ਵੀ ਨਿਕਲਦੀ ਹੈ ਇਹਦੇ ਚੋਂ। ਦੇਖੋ, ਅਲੱਗ-ਅਲੱਗ ਤਰ੍ਹਾਂ ਦੇ ਸਾਰਿਆਂ ਦੇ ਲੱਗੇ ਹੋਏ ਨੇ ਬੋਰਡ। ਜੈਸਮੀਨ, ਮਦਗਾਸਕਰ ਜੈਸਮੀਨ, ਪਤਾ ਨਹੀਂ ਸਪੈਨਿਸ਼ ਚ ਲਿਖਿਆ ਹੋਇਆ ਸ਼ਾਇਦ। ਇਹ ਹੈਗੀ ਸਟ੍ਰਾਬੇਰੀ, ਸਟ੍ਰਾਬੇਰੀ ਟਰੀ ਹੈ, ਇਹਦੇ ਤੇ ਸਟ੍ਰਾਬੇਰੀਆਂ ਲੱਗਦੀਆਂ ਨੇ। ਬੇਕਡ ਯੂਕਾ ਅਲੱਗ।
New Zealand flax.
ਹਾਂ, ਮੰਮੀ ਦੀ ਬਣਾਈ ਚਲੋ ਬਸ। ਕਿਆ ਖੂਬਸੂਰਤ, ਕਿਆ ਸੋਹਣੇ ਸੋਹਣੇ ਪੌਦੇ ਨੇ ਯਾਰ, ਕਿੰਨਾ ਸੋਹਣਾ ਪਲਾਂਟ ਲੱਗੇ ਹੋਏ ਨੇ ਇੱਥੇ ਹੈ। ਵੁੱਲੀ ਬੁਸ਼। ਹੂੰ ਅਲੱਗ-ਅਲੱਗ ਦੇਸ਼ਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਪੌਦੇ। ਆਪਾਂ ਇਸ ਟਾਈਮ ਉੱਪਰ ਆਂਗੇ, ਦੇਖੋ ਉੱਪਰੋਂ ਕਿੰਨਾ ਖੂਬਸੂਰਤ ਲੱਗ ਰਿਹਾ। ਤੇ ਉਹ ਦੇਖੋ, ਕਾਫੀ ਟੂਰਿਸਟ ਆਏ ਹੋਏ ਨੇ ਘੁੰਮਣ। ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਹਾਂ, ਉਹ ਦੇਖੋ ਥੱਲੇ ਜਾ ਰਿਹਾ। ਪਹਿਲਾਂ ਆਪਾਂ ਤੁਹਾਨੂੰ ਥੱਲੋਂ ਦਿਖਾਏ ਨੇ, ਹੁਣ ਉੱਪਰੋਂ ਆ ਕੇ ਉੱਪਰੋਂ ਦੇਖੋ।
They're all, all in here for now. They have to do some um, repairs up here.
Yeah.
So but
Look what is here.
Look at that one.
they're all up here
What is this one here?
ਹੂੰ
and they're definitely starting to go to sleep for the night.
Okay.
But you can definitely see them all
Yeah.
But we can still see them around and uh, thank you.
around. Yeah, yeah.
No, it's great that you guys put this together.
Yeah, for sure. Yeah, and hopefully actually soon they'll
ਦਾ ਲੀਫ। ਹੂੰ
ਕੋਈ ਕੋਈ ਕਿਹੜੇ ਦੇ
Ah, this is the ones that they have eyes.
ਆਹ ਦੇਖੋ, ਵਿੱਚ ਤਿਤਲੀਆਂ ਨੇ। ਆਹ ਦੇਖੋ, ਲੀਫ ਸਟੇਜਸ ਆਫ ਬਟਰਫਲਾਈ। ਆਹ ਦੇਖੋ,
That is a good question.
ਹੂੰ ਆਹ ਦੇਖੋ ਇਹਨਾਂ ਦੇ ਆਂਡੇ ਜੀ, ਇਹਦੇ ਚੋਂ ਨਿਕਲੇ ਆਉਣਗੇ ਬੱਚੇ। ਤੇ ਫਿਰ ਆਹ ਦੇਖੋ, ਆਹ ਨਿਕਲੀ ਹੋਈ ਹੈ ਬਾਹਰ ਦੋ ਚਾਰ, ਫਿਰ ਇਹਨਾਂ ਨੂੰ ਉੱਧਰ ਛੱਡ ਦੇਣਗੇ। ਇਹਨਾਂ ਦੀ ਲਾਈਫ ਥੋੜ੍ਹੀ ਹੁੰਦੀ ਹੈ ਨਾ। ਉਰੇ ਖਾਣ ਪੀਣ ਦਾ ਸਮਾਨ ਵੀ ਹੈ ਤੇ ਟੇਬਲ ਟੈਨਿਸ ਦੇ ਟੇਬਲ ਵੀ ਲੱਗੇ ਨੇ।
ਮੈਨੂੰ ਇਹ ਤੋਂ ਬਚਾਉਣ ਦੇ ਬਿਨ ਚੁੰਨੀ ਦਾ,
ਵਿਨੀਪੈਗ ਸ਼ਹਿਰ, ਇਹ ਹੈ ਵਿਨੀਪੈਗ ਸ਼ਹਿਰ।
ਬਿਨ ਚੁੰਨੀ ਤੋਂ ਬਚਾਉਣ।
ਦੇਖੋ, ਉਹ ਸਾਹਮਣੇ ਬ੍ਰਿਜ ਦਿਖ ਰਿਹਾ ਜਿਹਦੇ ਵਿੱਚੋਂ ਆਪਾਂ ਲੰਘੇ ਸੀਗੇ। ਇਹ ਉਹੀ ਏਰੀਆ ਐਸ਼ੂ ਜਿੱਥੇ ਤੂੰ ਕਹਿੰਦੀ ਵਧੀਆ ਪਾਰਕ ਪੂਰਕ ਪਰਾਂ ਨੂੰ ਘੁੰਮਣ ਨੂੰ, ਹਨਾ?
ਹਾਂਜੀ ਦੋਸਤੋ, ਆਪਾਂ ਆ ਗਏ ਸੀ ਗੁਰਦੁਆਰਾ ਸਾਹਿਬ ਮੱਥਾ ਟੇਕਣ ਅਤੇ ਇਸ ਤੋਂ ਬਾਅਦ ਆਪਾਂ ਚੱਲਾਂਗੇ ਆਪਣਾ ਹਿਊਮਨ ਰਾਈਟ ਬਿਲਡਿੰਗ ਆ ਗਈ ਹੈ ਸਾਹਮਣੇ। ਹੁਣ ਆਪਾਂ ਹਿਊਮਨ ਰਾਈਟ ਬਿਲਡਿੰਗ 'ਚ ਆ ਗਏ ਅਤੇ ਇਹ ਤੁਹਾਨੂੰ ਦਿਖਾਉਂਦੇ ਹਾਂ ਅੰਦਰੋਂ ਕਿਸ ਤਰ੍ਹਾਂ ਦੀ ਬਣੀ ਹੈ।
ਹਿਊਮਨ ਰਾਈਟ ਬਿਲਡਿੰਗ ਹੈ, ਹਿਊਮਨ ਰਾਈਟ ਦੀ ਬਿਲਡਿੰਗ ਹੈ ਹਿਊਮਨ ਰਾਈਟ ਦੀ।
ਦੇਖੋ ਕਿੰਨੀ ਵਿੰਗੀ ਟੇਢੀ ਹੈ।
ਕਿੱਥੋਂ ਕਿੱਥੇ ਵਿੰਗੀ ਟੇਢੀ ਜਿਹੀ ਹੈ।
ਇਹ ਜਿਹੜੇ ਉੱਪਰ ਨੂੰ ਆਪਾਂ ਦੇਖ ਰਹੇ ਹਾਂ, ਇਹ ਲੰਘਣ ਲਈ ਪੌੜੀਆਂ ਬਣੀਆਂ ਹੋਈਆਂ ਨੇ ਰਸਤੇ, ਠੀਕ ਹੈ। ਆਹ ਲੈਜੈਂਡ ਆ ਗਏ, ਜਿਹੜੇ ਲੈਜੈਂਡ ਸੀਗੇ ਪੁਰਾਣੇ, ਮਹਾਤਮਾ ਗਾਂਧੀ, ਹੋਰ ਦੁਨੀਆ ਦੇ ਜਿੰਨੇ ਵੀ ਉਹ ਹੋਏ ਨੇ, ਅਤੇ ਉਹਨਾਂ ਦੀਆਂ ਤਸਵੀਰਾਂ ਅਤੇ ਉਹਨਾਂ ਦੇ ਬਾਰੇ ਦੱਸਿਆ ਗਿਆ, ਲਿਖਿਆ ਗਿਆ ਅਤੇ ਵੀਡੀਓ ਦੇ ਰਾਹੀਂ ਵੀ ਦੱਸਿਆ ਗਿਆ, ਠੀਕ ਹੈ। ਇਹ ਸਾਰੇ ਉਹ ਲੈਜੈਂਡ ਨੇ ਜਿਹੜੇ ਦੁਨੀਆ 'ਤੇ ਕੁਛ ਨਾ ਕੁਛ ਕਰਕੇ ਗਏ ਨੇ ਆਪਣੇ ਸਮੇਂ ਵਿੱਚ। ਆ ਉਹਨਾਂ ਬਾਰੇ ਲਿਖਿਆ ਹੋਇਆ, ਦੱਸਿਆ ਹੋਇਆ। ਹੂੰ ਸਾਰੇ ਏ ਟੂ ਜ਼ੈਡ ਦੇਖੋ, ਆਹ ਮਹਾਤਮਾ ਗਾਂਧੀ ਆ ਗਏ, ਪੁਰਾਣੀਆਂ ਤਸਵੀਰਾਂ, ਰੇਡੀਓ ਆ ਗਿਆ ਦੇਖੋ ਪੁਰਾਣਾ, ਹੈ ਨਾ। ਆ ਗਿਆ ਨੈਲਸਨ ਮੰਡੇਲਾ, ਸਾਊਥ ਅਫਰੀਕਾ ਦਾ ਰਾਸ਼ਟਰਪਤੀ। ਆਪਾਂ ਕੁਛ ਕੁਛ ਨੂੰ ਹੀ ਕੁਛ ਨੂੰ ਹੀ ਜਾਣਦੇ ਹਾਂ, ਦੋ ਚਾਰ ਨੂੰ। ਜ਼ਿਆਦਾਤਰ ਉੱਪਰ ਲਿਖਿਆ ਹੋਇਆ ਹਰ ਇੱਕ ਦੇ ਬਾਰੇ, ਪੜ੍ਹੋ ਅਤੇ ਉਹਨਾਂ ਬਾਰੇ ਜਾਣੋ, ਸਾਰਾ ਕੁਛ ਲਿਖਿਆ ਹੋਇਆ ਉੱਪਰ। ਬਹੁਤ ਹੀ ਵਧੀਆ ਬਿਲਡਿੰਗ ਹੈ ਇਹ, ਸੋਹਣੀ, ਅਤੇ ਆਪਾਂ ਨੂੰ ਬਾਹਰੋਂ ਲੱਗਦੀ ਹੈ ਵਿੰਗੀ ਟੇਢੀ, ਅੰਦਰੋਂ ਵੀ ਵੈਸੇ ਇੱਦਾਂ ਦੀ ਹੋਈ ਹੈ, ਖੁੱਲ੍ਹੀ ਡੁੱਲੀ, ਪਰ
ਦੇਖੋ ਕਿੱਦਾਂ ਦੀ ਬਣਾਈ ਹੋਈ ਹੈ।
ਜਦੋਂ ਅੰਦਰੋਂ ਦੇਖਦੇ ਹਾਂ ਫਿਰ ਪਤਾ ਲੱਗਦਾ। ਆਹ ਜਿਹੜੇ ਦਿਖ ਰਹੇ ਨੇ ਆਪਾਂ ਨੂੰ ਵਿੰਗੇ ਟੇਢੇ ਰਸਤੇ ਜਾ ਰਹੇ, ਇਹ ਰਸਤੇ ਬਣੇ ਹੋਏ ਨੇ ਉੱਪਰ ਜਾਣ ਨੂੰ,
ਹੈਂ, ਆਹ ਦੇਖ, ਇਹ ਰਸਤਾ ਹੈ, ਉੱਪਰ ਉੱਪਰ ਜਾਣਾ ਹੈ। ਦੇਖੋ ਪੌੜੀਆਂ ਨਹੀਂ ਉਤਰਾਂ, ਇੱਦਾਂ ਦੇ ਰਸਤੇ ਬਣਾਏ ਹੋਏ ਨੇ।
ਕਾਫੀ ਦੂਰ ਉੱਪਰ ਤੱਕ ਚਲੀ ਜਾਂਦੀ ਹੈ ਇਹ ਬਿਲਡਿੰਗ। ਅਤੇ ਆਪਾਂ ਉੱਪਰ ਜਾ ਕੇ ਦਿਖਾਉਂਦੇ ਹਾਂ ਤੁਹਾਨੂੰ ਵੀ ਹੋਰ ਕੀ ਕੁਛ ਹੈ।
ਹਿਊਮਨ ਰਾਈਟ ਬਿਲਡਿੰਗ, ਹਾਂ, Montreal, no no no, Winnipeg.
ਹੂੰ ਦੇਖੋ ਉੱਪਰ ਜਾ ਕੇ ਕਿੰਨੇ ਪੱਥਰ ਜਿਹੇ ਧਰੇ ਨੇ ਇਹਨਾਂ ਨੇ। ਇੱਧਰ ਆਫਿਸ ਆ ਗਏ ਇਹਨਾਂ ਦੇ, ਦੇਖ ਉੱਪਰ ਤੱਕ ਹੈ ਨਾ। ਕਿਆ ਬਿਲਡਿੰਗ ਆ, ਬਿਲਡਿੰਗ ਬਹੁਤ ਵਧੀਆ ਖੈਰ। ਲੈ ਆਪਾਂ ਸਾਰਾ ਵਿਨੀਪੈਗ ਦੇਖ ਸਕਦੇ ਹਾਂ। ਦੇਖੋ, ਹਿਊਮਨ ਰਾਈਟ ਬਿਲਡਿੰਗ ਦੇ ਵਿੱਚ ਆ ਗਏ ਆਪਾਂ, ਇੰਨੇ ਉੱਪਰ ਆ ਗਏ। ਠੀਕ ਹੈ, ਇਹ ਹੈਗੇ ਆ ਵਿਨੀਪੇਗ, ਵਿਨੀਪੇਗ ਦੀਆਂ ਬਿਲਡਿੰਗਾਂ ਡਾਊਨਟਾਊਨ।